ਹਾਂਜੀ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ ਵਾਸੂ ਸ਼ਰਮਾ। ਅ, ਮੈਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਰਾਤ ਇੱਕ ਐਫ ਆਈ ਆਰ ਦਰਜ ਹੋਈ ਹੈ, ਜੋ ਸਾਡੇ ਨਾਲ ਹਰਜੋਬਨ ਸਿੰਘ ਅਤੇ ਹਰਪਿੰਦਰ ਸਿੰਘ ਨੇ ਠੱਗੀ ਮਾਰੀ ਸੀ। ਇਹ ਠੱਗੀ ਸਾਡੇ ਨਾਲ ਇਹਨੇ ਮਈ ਮਹੀਨੇ 'ਚ ਪੰਜ ਬੱਚਿਆਂ ਦੀਆਂ ਜਾਅਲੀ ਕੋਸਾਂ ਦੇ ਕੇ ਮਾਰੀ ਹੈ। ਤਿੰਨਾਂ ਦੀਆਂ ਨੇ ਫਾਈਲਾਂ ਲਾਈਆਂ, ਤਿੰਨ ਫਾਈਲਾਂ ਰਿਫਿਊਜ਼ ਹੋ ਗਈਆਂ, ਦੋ ਜਿਹੜੀਆਂ ਕੋਸਾਂ ਸੀ ਸਾਨੂੰ ਫੇਰ ਦਿੱਤੀਆਂ। ਇਹ ਬਹੁਤ ਵੱਡੇ, ਬਹੁਤ ਲੰਮੇ ਸਮੇਂ ਤੋਂ ਠੱਗੀ ਮਾਰਦਾ ਆ ਰਿਹਾ ਲੋਕਾਂ ਨਾਲ, ਪਰ ਕਿਸੇ ਨੂੰ ਪਤਾ ਨਹੀਂ ਸੀ ਵੀ ਇਹ ਐਡਾ ਵੱਡਾ ਠੱਗ ਬਣ ਚੁੱਕਾ ਹੈ। ਟੋਟਲ ਦਸ ਪੰਦਰਾਂ ਕਰੋੜ ਦੀ ਠੱਗੀ ਮਾਰੀ ਬੈਠਾ ਹੈ। ਸਾਡੇ ਨਾਲ ਇਹਨੇ ਕੁੱਲ ਇੱਕ ਕਰੋੜ ਰੁਪਏ ਦੀ ਠੱਗੀ ਮਾਰੀ ਹੈ, ਜਿਹ ਚੋਂ ਪਝੱਤਰ ਲੱਖ ਇਹਨੇ ਸਾਨੂੰ ਐਗਰੀਮੈਂਟ ਸਾਈਨ ਕਰਕੇ ਜਿਹੜਾ ਕੈਸ਼ ਲੱਗਿਆ ਵੱਖ-ਵੱਖ ਤਰੀਕਾਂ ਦੇ, ਤੇ ਉਸ ਤੋਂ ਬਾਅਦ ਬਾਕੀ ਇਹਨੇ ਪੈਸੇ ਅ, ਖਾਤਿਆਂ 'ਚ ਪਵਾਏ ਆ। ਤੇ ਮੈਂ ਤੁਹਾਨੂੰ ਇਹੀ ਅ, ਇਹੀ ਬੇਨਤੀ ਕਰਨਾ ਚਾਹੁੰਦਾ ਪੁਲਿਸ ਨੂੰ ਵੀ ਕਿ ਇਹਦੀ ਰਿਮਾਂਡ ਲਈ ਜਾਵੇ, ਜਿਹੜਾ ਕਿ ਇਸ ਤੋਂ ਹੋਰ ਵੀ ਸਾਰੇ ਕੁਛ ਮਨਵਾਇਆ ਜਾਵੇ। ਇਹ ਬਹੁਤ ਇੱਕ ਬਹੁਤ ਵੱਡਾ ਗਰੋਹ ਹੈ, ਜੋ ਇਹ ਆਮ ਭੋਲੇ ਭਾਲੇ ਲੋਕਾਂ ਨੂੰ ਵੀਜ਼ੇ ਦਾ ਲਾਲਚ ਦੇ ਕੇ ਜਾਅਲੀ ਵੀਜ਼ੇ ਲਾ ਦਿੰਦਾ ਜਾਂ ਜਾਅਲੀ ਪੈਸਾ ਦਿੰਦਾ ਹੈ। ਤੇ ਇਹ ਘੱਟੋ ਘੱਟ ਡੇਢ ਦੋ ਸਾਲਾਂ ਤੋਂ ਇਹ ਕੰਮ ਕਰਦਾ ਆ ਰਿਹਾ। ਕੁਛ ਕੁ ਪੋਲੀਟੀਕਲ ਇਹ ਮਤ ਲੈ ਲੈਂਦਾ ਬੰਦਿਆਂ ਦੀ। ਸਾਡੇ ਪਰਚੇ ਦੌਰਾਨ ਵੀ ਬਹੁਤ ਸਾਨੂੰ ਪੋਲੀਟੀਕਲ ਡਿੱਕੇ ਲੱਗੇ। ਸਾਡੀ ਗਲੀ ਇੱਕ ਅਮਰਜੀਤ ਮਹਿਤਾ ਜੀ ਨੇ ਸਪੋਰਟ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਐਂਡ ਤੇ ਫਿਰ ਇਹੀ ਕਰਨਾ ਚਾਹੂੰਗਾ ਕਿ ਇਹਨੂੰ ਫੜ
ਤੁਹਾਡੇ ਨਾਲ ਕੀ ਠੱਗੀ ਮਾਰੀ ਹੈ? ਕਿੱਥੇ ਭੇਜਦੇ ਕਿੱਥੇ ਭੇਜਦੀ ਤੁਹਾਡੇ ਨਾਲ ਗੱਲ ਕੀਤੀ ਸੀ? ਕਿਸ ਨੂੰ ਉੱਥੇ ਭੇਜਿਆ ਨਹੀਂ? ਕਿੰਨੇ ਪੈਸੇ ਲਏ? ਕਿਸ ਤਰ੍ਹਾਂ ਪੈਸੇ ਲਏ?
ਸਾਡੇ ਇਹਨੇ ਆਪਣੇ ਚਾਰ ਕਲਾਇੰਟਾਂ ਨਾਲ ਗੱਲ ਕੀਤੀ ਸੀ। ਟੋਟਲ ਇੱਕ ਬੱਚੇ ਦਾ ਪੱਚੀ ਲੱਖ ਰੁਪਇਆ ਇਹਨੇ ਗੱਲ ਕੀਤੀ ਸੀ। ਬਾਅਦ ਚ ਇਹ ਕਹਿੰਦਾ ਮੈਂ ਵਰਕ ਪਰਮਿਟ ਲਵਾ ਦਿੰਦਾ। ਜਿਹੜਾ ਹਰਪਿੰਦਰ ਆ ਸਾਡੇ ਕੋਲ, ਉਹ ਆਇਆ ਸੀ, ਉਹਨੇ ਗੱਲਾਂ 'ਚ ਲੈ ਕੇ ਸਾਨੂੰ ਵਲ ਕੇ ਤੇ ਇਹਦੇ ਕੋਲ ਲੈ ਗਿਆ। ਕਹਿੰਦਾ ਹਰਜੋਬਨ ਹੈ, ਉਹਦੇ ਉਹ ਯੂਕੇ ਰਹਿੰਦਾ ਹੈ, ਉਹਦੀ ਯੂਕੇ ਸੈਟਿੰਗ ਹੈ ਤੇ ਉਹ ਜਿਹੜਾ ਹੈਗਾ ਵੀਜ਼ੇ ਲਵਾ ਦੂੰਗਾ। ਤੇ ਇਸ ਨੇ ਸਾਰੇ ਪੈਸੇ ਸਾਡੇ ਤੋਂ ਵੱਖ-ਵੱਖ ਤਰੀਕਿਆਂ ਨਾਲ ਐਗਰੀਮੈਂਟ ਰਾਹੀਂ ਕਰਕੇ ਨਗਦ ਲੈ ਲਏ ਪਝੱਤਰ ਲੱਖ ਰੁਪਇਆ, ਬਾਕੀ ਇਹਨੇ ਖਾਤੇ 'ਚ ਪਵਾ ਲਏ। ਇਹ ਠੱਗੀ ਮਾਰੀ ਹੈ, ਯੂਕੇ ਵਰਕ ਪਰਮਿਟ ਦੇ ਨਾਂ ਤੇ ਠੱਗੀ ਮਾਰ ਰਿਹਾ ਹੈ। ਵਰਕ ਪਰਮਿਟ ਦਾ ਕੋਲ ਲਾਇਸੈਂਸ ਵੀ ਹੈ ਨਹੀਂ, ਇਹ ਤੇ ਉਹ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਹਦੇ ਕੋਲ ਲਾਇਸੈਂਸ ਹੈਗਾ ਸਿਰਫ ਜਾਣਕਾਰੀ ਕੰਸਲਟੇਸ਼ਨ ਦਾ, ਉਹ ਵੀ ਇਹਦਾ ਕੈਂਸਲ ਹੋਣਾ ਚਾਹੀਦਾ ਹੈ, ਕਿਉਂਕਿ ਜੁਲਾਈ ਮਹੀਨੇ 'ਚ ਚਾਲੀ ਲੱਖ ਦੀ ਅਰਨੀਆ ਥਾਣੇ ਵਿੱਚ ਤੇ ਪਹਿਲਾਂ ਵੀ ਇੱਕ ਐਫ ਆਈ ਆਰ ਦਰਜ ਹੈ, ਹੁਣ ਇਹ ਦੂਜੀ ਐਫ ਆਈ ਆਰ ਹੋ ਚੁੱਕੀ ਹੈ। ਕਿਉਂਕਿ ਇਹ ਠੱਗੀ ਇਸ ਸਕੀਮ ਨਾਲ ਮਾਰਦਾ ਸੀ, ਜਿਵੇਂ ਯੂਕੇ ਤੋਂ ਨਾ ਇਹ WhatsApp number ਚਲਾਉਂਦਾ ਸੀ, ਉਸ ਨੰਬਰ ਤੇ ਚੈਟ ਕਰਦਾ ਸੀ, ਡਿਸਅਪੀਅਰਿੰਗ ਚੈਟ ਲਾ ਆਉਂਦਾ ਸੀ, ਵੀ ਕਿਸੇ ਭੋਲੇ ਭਾਲੇ ਲੋਕਾਂ ਨੂੰ ਸਬੂਤ ਹੀ ਨਹੀਂ ਛੱਡਦਾ ਸੀ। ਐਡੀ ਪਲਾਨ ਠੱਗੀ ਮਾਰਦਾ ਸੀ। ਇਹਨੇ ਅਸੀਂ ਜਿਸ ਤੱਕ ਪਤਾ ਕੀਤਾ ਹੈ, ਇੱਕ ਸਾਲ ਦੀ ਠੱਗੀ 'ਚ ਸਤਾਰਾਂ ਕਿੱਲੇ ਆਪਦੇ ਪਿੰਡ ਜ਼ਮੀਨ ਬਣਾ ਲਈ ਹੈ ਵੱਖ-ਵੱਖ ਬੰਦਿਆਂ ਨਾਂ ਤੇ, ਜਿਵੇਂ ਡੈਡੀ ਦੇ ਨਾਂ ਤੇ, ਆਪਦੀ ਮਾਂ ਦੇ ਨਾਂ ਤੇ। ਚਾਰ ਇਹਨੇ ਗੱਡੀਆਂ ਕੈਸ਼ ਲੈ ਲਈਆਂ, ਫੋਰਚੂਨਰ ਬਵੰਜਾ ਲੱਖ ਦੀ ਕੁਛ ਲਈ ਇਹਨੇ ਨਵੀਂ ਜਮਾਂ। ਹੋਰ ਵੀ ਬਹੁਤ ਵੱਡੀ ਠੱਗੀ ਹੈ। ਇਹਦੀ ਚੰਗੀ ਤਰ੍ਹਾਂ ਜਿਹੜੀ ਇਹਦੀ ਮਤਲਬ ਜਾਂ ਇਨਕੁਆਇਰੀ ਕਰਨੀ ਚਾਹੀਦੀ ਆ। ਇਹ ਬਹੁਤ ਵੱਡਾ ਗਰੋਹ ਬਣ ਚੁੱਕਾ ਹੈ ਬਠਿੰਡੇ ਵਿੱਚ। ਇਹ ਬਠਿੰਡੇ ਦਾ ਸਭ ਤੋਂ ਇੱਕ ਨੰਬਰ ਦਾ ਫਰਾਡ ਫਰਾਡ ਹੈ ਤੇ ਛੇਤੀ ਛੇਤੀ ਕਿਸੇ ਬੰਦੇ ਦੀ ਸੁਣਵਾਈ ਨਹੀਂ ਹੋਣ ਦਿੰਦਾ।
ਜਿਹੜਾ ਤੁਹਾਨੂੰ ਜਿਹੜਾ ਤੁਹਾਨੂੰ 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 ਜਾਲੀ ਜਾਲੀ ਤੁਸੀਂ ਜਾਲੀ ਵੀਜ਼ਾ ਲਾਇਆ
ਕਿਹਨੂੰ ਕਿਹਨੂੰ ਮਿਲਿਆ ਸਰ?
ਹਾਂਜੀ।
ਕੀ ਜਾਲੀ ਦਾ ਮਤਲਬ ਇਹ ਤੁਹਾਨੂੰ ਗਲਤ ਡਾਕੂਮੈਂਟ ਦੇ ਕੇ ਜਾਂ ਤੁਹਾਨੂੰ ਜਾਂ ਉਸ ਉਸ
ਗਲਤ।
ਸਟੈਂਪ ਜਾਲੀ ਲੱਗੀ ਹੈ, ਸਟੈਂਪ ਜਾਲੀ ਲੱਗੀ ਹੈ।
ਜਾਲੀ ਲੱਗੀ ਜਾਂ ਕੀ ਹੋਇਆ ਕਿ ਤੁਹਾਨੂੰ ਉੱਥੇ ਭੇਜਿਆ ਨਹੀਂ ਜਿੱਥੇ ਉਹਨਾਂ ਗੱਲ ਕੀਤੀ?
ਸਟੈਂਪ ਜਾਲੀ ਨਹੀਂ ਲੱਗੀ, ਇਹਨੇ ਕੌਸ ਜਿਹੜੀ ਇੱਕ ਕੌਸ ਨਹੀਂ ਸਰਟੀਫਿਕੇਟ ਸਪਾਂਸਰਸ਼ਿਪ, ਉਹ ਜਾਲੀ ਦੇਤਾ। ਉਹ ਜਦੋਂ ਅਸੀਂ ਕੰਪਨੀ ਨੂੰ ਮੇਲ ਕੀਤਾ, ਉਹ ਕਹਿੰਦੇ ਅਸੀਂ ਇਸ਼ੂ ਨਹੀਂ ਕੀਤਾ ਵੀ ਇਹ ਫੇਕ ਹੈ। ਉਸ ਤੇ ਬੇਸ ਤੇ, ਉਸ ਦੇ ਆਧਾਰ ਤੇ ਨੇ ਵੀਜ਼ਾ ਅਪਲਾਈ ਕਰਤਾ। ਵੀਜ਼ੇ ਰਿਫਿਊਜ਼ਲ ਆ ਗਈਆਂ ਸਾਰੇ ਬੱਚਿਆਂ ਦੀ, ਤਿੰਨਾਂ ਦੀਆਂ ਇਸ ਤਰ੍ਹਾਂ।
ਇਹ ਤੁ- ਤੁਹਾਡਾ ਕੰਮ ਕੀ ਹੈ? ਮਤਲਬ ਤੁਸੀਂ ਤੁਸੀਂ ਨਾਲ ਤੁਹਾਡੇ ਜਿਹੜੀ ਠੱਗੀ ਹੋਈ ਹੈ, ਤੁਹਾਡੇ ਨਾਲ ਦੇ ਬੰਦੇ ਹੋ?
ਹਾਂਜੀ ਹਾਂਜੀ ਸਾਡਾ ਕੋਟਕਪੂਰੇ ਆਫਿਸ ਹੈ ਸਾਡਾ ਵੀ ਆਪਣਾ।
ਤੁਹਾਡਾ ਕਾਹਦਾ ਕੰਮ ਹੈ?
ਸਾਡਾ ਇਮੀਗ੍ਰੇਸ਼ਨ ਦਾ ਆਫਿਸ ਹੈ ਸਾਡਾ ਵੀ ਆਪਣਾ।
ਤੁਸੀਂ ਤਿੰਨ ਬੰਦੇ ਅੱਗੇ, ਮਤਲਬ?
ਚਾਰ ਬੰਦੇ ਨੇ, ਹਾਂਜੀ ਹਾਂਜੀ ਹਾਂਜੀ।
ਚਾਰ ਕਿ ਕੌਣ, ਨਾਮ ਦੱਸੋ ਮੈਨੂੰ।
ਉਹਨਾਂ ਦਾ ਨਾਮ ਹੈਗੇ ਆ, ਇੱਕ ਮਿੰਟ। ਉਹਨਾਂ ਦਾ ਨਾਮ ਹੈ ਗੁਰਸਿਮਰਨ ਸਿੰਘ, ਜਸਕਰਨ ਸਿੰਘ, ਰਣਜੋਤ ਸਿੰਘ, ਇੱਕ ਗੁਲਸ਼ਨਜੀਤ ਕੌਰ।
ਅੱਛਾ, ਤੁਸੀਂ ਮਾਮਲਾ ਦਰਜ ਹੋ ਗਿਆ, ਹੁਣ ਤੁਹਾਡੀ ਅਗਲੀ ਕੀ ਮੰਗ ਹੈਗੀ?
ਹਾਂਜੀ।
ਪਰ ਤੁਸੀਂ ਕਹਿੰਦੇ ਮਾਮਲਾ ਦਰਜ ਕਰਨ 'ਚ ਕਾਫੀ ਟਾਈਮ ਲੱਗਿਆ।
ਸਾਨੂੰ ਮਾਮਲਾ ਮਈ ਮਹੀਨੇ ਦੀ ਸਾਡੀ ਠੱਗੀ ਹੋਈ ਹੋਈ ਆ। ਹੁਣ ਤੁਸੀਂ ਦੇਖੋ ਸਤੰਬਰ ਮਹੀਨਾ ਆ ਗਿਆ ਹੈ। ਸਾਨੂੰ ਪੰਜ ਮਹੀਨੇ ਦਾ ਮਾਮਲਾ ਦਰਜ ਕਰਾਉਣ ਦੀ ਲੱਗੇ, ਕਿਉਂਕਿ ਅਸੀਂ ਜਿੱਥੇ ਵੀ ਦਰਖਾਸਤ ਦਿੰਦੇ ਸੀ, ਇਹ ਪਹਿਲਾਂ ਹੀ ਉੱਥੇ ਅਪਰੋਚ ਕਰਾ ਕੇ ਬੰਦ ਕਰਾ ਦਿੰਦਾ ਸੀ।
ਕੌਣ ਬੰਦ ਕੌਣ ਕਰਾਉਂਦਾ? ਕੀ ਸਰਕਾਰ ਨਹੀਂ, ਇਹਨਾਂ ਇਹਨਾਂ ਦੇ ਪਿੱਛੇ ਕੌਣ ਆ, ਕੀ ਲੱਗਦਾ ਤੁਹਾਨੂੰ?
ਹਰਜੋਬਨ ਸਿੰਘ ਤੇ ਹਰਪਿੰਦਰ ਸਿੰਘ। ਕੋਈ ਪੋਲੀਟੀਕਲ ਬੰਦੇ ਹੈਗੇ ਇਹਨਾਂ ਪਿੱਛੇ, ਸੱਤਾਧਾਰੀ ਕੋਈ ਬੰਦੇ ਹੋਣਗੇ,
ਸੱਤਾਧਾਰੀ ਬੰਦੇ ਨੇ?
ਅੱਛਾ, ਜੇ ਅਸੀਂ ਗੱਲ ਕਰੀਏ, ਤੁਸੀਂ ਕਹਿੰਦੇ ਹੋ ਤੁਸੀਂ ਵੀ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਹੈਗੇ ਹੋ, ਤੇ ਜਿੱਥੋਂ ਤੁਸੀਂ ਫਾਈਲਾਂ ਲਾਈਆਂ ਉਹ ਵੀ ਇਮੀਗ੍ਰੇਸ਼ਨ ਦਾ ਹੀ ਕੰਮ ਕਰ ਰਿਹਾ ਸੀ, ਤੁਸੀਂ ਕਹਿ ਰਹੇ ਹੈਗੇ ਤੁਹਾਨੂੰ ਪਤਾ ਚੱਲਿਆ, ਪਰ ਏਡੀਆਂ ਵੱਡੀਆਂ ਠੱਗੀਆਂ ਹੋ ਚੁੱਕੀਆਂ ਹੈ, ਤੁਸੀਂ ਵੀ ਇੰਨੇ ਟਾਈਮ ਦੇ ਕੰਮ ਕਰ ਰਹੇ ਹੋ, ਕੀ ਕਾਰਨ ਹੈ ਤੁਸੀਂ ਕੋਈ ਵੈਰੀਫਾਈ ਨਹੀਂ ਕੀਤਾ?
ਸਾਨੂੰ ਨਾਂ ਨਹੀਂ ਪਤਾ। ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਮੇਰਾ ਇੱਕ ਦੋਸਤ ਆ, ਇਹ ਉਹਦੇ ਉਸ ਦੇ ਮੈਨੂੰ ਵਿਆਹ ਤੇ ਮਿਲਿਆ ਸੀ। ਅਸੀਂ ਭਰੋਸੇ ਵਿੱਚ ਰਹਿ ਗਏ ਕਿ ਬੰਦਾ ਇਹ ਚਲੋ ਸਹੀ ਹੋਊਗਾ, ਇਸ ਬਾਰੇ ਪਹਿਲਾਂ ਸੁਣਿਆ ਸੀ, ਪਰ ਮੈਨੂੰ ਇਹਦੀ ਲੇਟੈਸਟ ਜਾਣਕਾਰੀ ਹੈ ਨਹੀਂ ਸੀ। ਤੇ ਪਰ ਜਦੋਂ ਹੁਣ ਇਹਨੂੰ ਅਸੀਂ ਇਹਦੇ ਪਿੱਛਾ ਕੀਤਾ, ਇਹਦੇ ਪਿੰਡ ਗਏ, ਸਾਰੇ ਕਿਤੇ ਪਤਾ ਕੀਤਾ, ਉਹ ਕਹਿੰਦੇ ਜੀ ਇਹ ਤਾਂ ਦਸ ਪੰਦਰਾਂ ਕਰੋੜ ਦੀ ਠੱਗੀ ਮਾਰੀ ਬੈਠਾ ਹੈ। ਤੇ ਸੋ ਇਹਦਾ ਪਿੰਡ ਹੈਗਾ ਫਾਜ਼ਿਲਕਾ, ਫਾਜ਼ਿਲਕਾ ਦੇ ਵਿੱਚ ਪਿੰਡ ਹੈ ਇਹਦਾ, ਅਹ, ਲੁਕੇਰੀਆ ਲੁਕੇਰੀਆ ਪਿੰਡ ਆ, ਅਰਨੀਆਂ ਵਾਲਾ ਥਾਣਾ ਪੈਂਦਾ।
ਕਿਹੜਾ ਪਿੰਡ ਹੈ?
ਜਦੋਂ ਜਦੋਂ
ਕਿੰਨੀ ਪੇਮੈਂਟ ਲੱਗੀ ਹੈ ਤੁਹਾਡੇ ਕੋਲ?
ਸਾਡੇ ਤੋਂ ਟੋਟਲ ਇੱਕ ਕਰੋੜ ਦੀ ਠੱਗੀ ਮਾਰੀ ਇਹਨਾਂ ਨੇ।
ਹੁਣ ਤਾਂ ਸਰ ਤੁਹਾਡਾ ਮਾਮਲਾ ਦਰਜ ਹੋ ਗਿਆ, ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਕੀ ਹੈ?
ਹਾਂਜੀ। ਸਾਡਾ ਮਕਸਦ ਇਹ ਹਾਂਜੀ
ਨੰਬਰ ਦੋ, ਤੁਸੀਂ ਕਹਾ ਤੁਹਾਡੀ ਮੰਗ ਕੀ ਹੈਗੀ ਹੈ ਕਿ ਉਹਦੀ ਅਰੈਸਟ ਹੋ ਗਈ ਜਾਂ ਨਹੀਂ ਹੋਈ ਹੈ, ਕੀ ਮੰਗ ਕੀ ਹੈ?
ਸਾਡਾ ਮਕਸਦ ਇਹ ਆ ਵੀ ਇਹਦੀ ਬੇਲ ਨਹੀਂ ਇੱਕ ਤਾਂ ਹੋਣੀ ਚਾਹੀਦੀ, ਵੀ ਇਹਨੂੰ ਰਿਮਾਂਡ ਤੇ ਲਿਆ ਜਾਵੇ, ਇਹਨੂੰ ਫੜਿਆ ਜਾਵੇ। ਤੇ ਕਿਉਂਕਿ ਇਹ ਫਰਾਰ ਹੈ, ਕਿਉਂਕਿ ਜੁਲਾਈ ਮਹੀਨੇ 'ਚ ਪਹਿਲਾਂ ਹੀ ਪਰਚਾ ਦਰਜ ਹੋਇਆ ਸੀ, ਇਹ ਫਰਾਰ ਹੋ ਗਿਆ ਜੀ। ਫਰਾਰ ਹੋ ਕੇ ਇਹ ਬੇਲਾਂ ਬੂਲਾਂ ਕਰਾ ਜਾਂਦਾ ਬਾਹਰੇ ਬਾਹਰ। ਪਰ ਅਸੀਂ ਸਾਰੇ ਐਵੀਡੈਂਸ ਨਾਲ ਲਾਏ ਆ, ਹਰ ਚੀਜ਼ ਨਾਲ ਲਾਈ ਆ। ਕੋਰਟ 'ਚ ਵੀ ਅਸੀਂ ਹੁਣ ਅਪੀਲ ਕਰਾਂਗੇ ਵੀ ਜਿਹੜੀ ਇਹਦੀ ਬੇਲ ਨਾ ਕੀਤੀ ਜਾਵੇ, ਵੀ ਇਹਨੂੰ ਰਿਮਾਂਡ ਤੇ ਲੈਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹ ਆਏ ਦਿਨ ਠੱਗੀ ਮਾਰ ਰਿਹਾ, ਕਿਉਂਕਿ ਇਹ ਦਫ਼ਤਰ ਹਜੇ ਵੀ ਚੱਲ ਰਿਹਾ, ਖੁੱਲ੍ਹਾ ਦਫ਼ਤਰ ਇਹਦਾ।
ਆਪਣਾ ਨਾਮ ਦਫ਼ਤਰ ਕਿੱਥੇ ਦਾ?
ਅੱਛਾ ਤੁਸੀਂ
ਇਹਦਾ ਦਫ਼ਤਰ ਘੋੜੇ ਵਾਲੇ ਚੌਂਕ 'ਚ ਆ, ਇੰਸਟੈਂਟ ਐਂਟਰੀ ਓਵਰਸੀਜ਼।
ਤੇ ਦੋਨੋਂ ਦੋਸ਼ੀ ਫਰਾਰ ਹੈ ਦੋਨੋਂ?
ਦੋਨੇ ਦੋਸ਼ੀ ਫਰਾਰ ਆ, ਹਾਂਜੀ।
ਤੇ ਕੋਈ ਵਿਦੇਸ਼ੀ ਨੇ ਇਸ ਤਰ੍ਹਾਂ ਦੋਸ਼ੀ?
ਇਹ ਚੋਂ ਇਹ ਜਿਹੜਾ ਹਰਜੋਬਨ ਹੈ ਵਿਦੇਸ਼ 'ਚ ਜਾਂਦਾ, ਇਹਦਾ ਪਾਸਪੋਰਟ ਜ਼ਬਤ ਕਰਨਾ ਚਾਹੀਦਾ, ਇਹ ਜ਼ਬਤ ਕਰਨਾ ਚਾਹੀਦਾ।
ਤੇ ਦੋਨੋਂ ਪੰਜਾਬ 'ਚ ਹੀ ਹੈ ਦੋਨੋਂ।
ਇਹਦੇ ਕੋਲ ਯੂਕੇ ਦਾ ਵੀਜ਼ਾ ਹੈਗਾ।
ਹਰਜੋਬਨ ਸਿੰਘ ਕੋਲੇ।
ਆਫਿਸ ਖੁੱਲ੍ਹਾ ਹੁਣ?
ਆਫਿਸ ਖੁੱਲ੍ਹਾ ਇਹਦਾ, ਹਾਂਜੀ ਹਾਂਜੀ। ਜਿਸ ਆਫਿਸ 'ਚ ਨੇ ਦੋ ਤਿੰਨ ਕੁੜੀਆਂ ਭਾਈਆਂ, ਉਹ ਵੀ ਠੱਗੀ ਦੇ।
ਤੁਸੀਂ ਪੁਲਿਸ ਨੂੰ ਵੀ ਕਿਹਾ ਵੀ ਉਹਦਾ ਆਫਿਸ ਖੁੱਲ੍ਹਾ, ਉੱਥੇ ਰੇਡ ਕਰੋ ਜਾਂ ਬੰਦ ਕਰਾਓ ਜਾਂ ਕੋਈ ਕਾਰਵਾਈ ਕਰੋ?
ਅਸੀਂ ਪੁਲਿਸ ਨੂੰ ਕਿਹਾ, ਪਰ ਹਜੇ ਤੱਕ ਹਜੇ ਤੱਕ ਨਹੀਂ ਕੋਈ ਕਾਰਵਾਈ ਹੋਈ, ਕੋਈ ਕਾਰਵਾਈ।
ਤਾਂ ਗਾਂਹ ਹੁਣ ਤੁਹਾਡਾ ਐਕਸ਼ਨ ਕੀ ਰਹੂਗਾ? ਮਾਮਲਾ ਦਰਜ ਹੋ ਗਿਆ।
ਸਾਡਾ ਐਕਸ਼ਨ ਇਹੀ ਹੈ ਵੀ ਅਸੀਂ ਇਹਦਾ ਪਿੱਛਾ ਕਰਾਂਗੇ, ਵੀ ਜਿਹੜੇ ਅਸੀਂ ਪੈਸੇ ਆ ਉਹਦੇ ਕਢਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂ ਹੋਰ ਵੀ ਲੋਕਾਂ ਦੀ ਹੋਰ ਵੀ ਲੋਕਾਂ ਦੀ ਮਦਦ ਕਰਦੇ ਆ ਅਸੀਂ ਨਾ। ਮੈਂ ਉਹਦਾ ਨੰਬਰ ਬੋਲ ਦਿੰਦਾ, ਜੇ ਕਿਸੇ ਨਾਲ ਇਹਨੇ ਠੱਗੀ ਮਾਰੀ ਸਾਡੇ ਨਾਲ ਸੰਪਰਕ ਕਰੋ, ਸਤਾਨਵੇਂ ਅੱਠ ਸੌ ਬਾਰਾਂ ਜ਼ੀਰੋ ਜ਼ੀਰੋ ਪੰਜ ਸੌ ਪੰਜ। ਫਿਰ ਰਿਪੀਟ ਕਰ ਦਿੰਦਾ, ਸਤਾਨਵੇਂ ਅੱਠ ਸੌ ਬਾਰਾਂ ਜ਼ੀਰੋ ਜ਼ੀਰੋ ਪੰਜ ਸੌ ਪੰਜ। ਜੇ ਕਿਸੇ ਵੀ ਬੰਦੇ ਨੇ ਇਹਨਾਂ ਠੱਗੀ ਮਾਰੀ ਆ ਤੇ ਸਾਨੂੰ ਸੰਪਰਕ ਕਰ ਲਓ, ਅਸੀਂ ਜਿੰਨਾ ਹੋ ਸਕਦਾ ਮਦਦ ਤੁਹਾਡੀ ਵੱਧੋ ਵੱਧ ਕਰਾਂਗੇ। ਤੇ ਅਸੀਂ ਇਹ ਕੁਛ ਕੁ ਬੰਦਿਆਂ ਨਾਲ ਗੱਲ ਵੀ ਕੀਤੀ, ਸਾਨੂੰ ਕੋਲ ਚਾਰ ਪੰਜ ਬੰਦਿਆਂ ਦਾ ਕੰਟੈਕਟ ਵੀ ਆਇਆ ਜਿਨ੍ਹਾਂ ਨੇ ਠੱਗੀ ਮਾਰ ਚੁੱਕਾ ਹੈ, ਤੇ ਉਹਨਾਂ ਦਾ ਹਜੇ ਤੱਕ ਕੁਛ ਨਹੀਂ ਵਟਿਆ ਗਿਆ, ਨਾ ਕੋਈ ਕੰਪਲੇਂਟ ਹੋਈ, ਨਾ ਕੋਈ ਪਰਚਾ ਦਰਜ ਹੋਇਆ। ਤੇ ਇਹ ਸਰੇਆਮ ਕਹਿੰਦਾ ਵੀ ਮੈਂ ਜਿਹੜਾ ਹੈਗਾ ਆਪਣਾ ਮੈਨੂੰ ਮੇਰਾ ਤੁਸੀਂ ਕੁਛ ਕਰ ਲਓ। ਜਿਹੜਾ ਹਰਪਿੰਦਰ ਆ, ਇਹਨੇ ਮੈਨੂੰ ਵੋਇਸ ਰਿਕਾਰਡਿੰਗਾਂ ਸਿੱਧੀਆਂ ਭੇਜੀਆਂ, ਕਹਿੰਦਾ ਮੈਂ ਤੇਰਾ ਟਾਈਮ ਚੁਕਾ ਦੂੰ, ਤੈਨੂੰ ਜਾਨੋਂ ਮਾਰ ਦੂੰ। ਮੇਰੇ ਕੋਲ ਅੱਜ ਵੀ ਚੈਟ ਵਿੱਚ ਪਈਆਂ, ਸਿੱਧੀਆਂ ਧਮਕੀਆਂ ਦਿੰਦੇ ਆ।
ਸੁਣਾ ਦਿਓ।
ਮੈਂ ਹਾਂਜੀ ਸੁਣਾ
ਮਾਂ ਦਾ ਹੈਗਾ ਨਾ ਫੋਨ, ਜੇ ਤੂੰ ਆਪ ਮਾਂ ਦਾ ਹੈਗਾ ਨਾ ਫੋਨ, ਤਾਂ ਮੈਨੂੰ ਇਹ ਜਵਾਬ ਦੇ, ਮੇਰੇ ਨਾਲ ਤੇਰਾ ਕੋਈ ਲਾਗਾ ਧਾਗਾ ਹੈਗਾ ਜਿਹੜੇ ਕੰਮਾਂ 'ਚ ਤੂੰ ਪਿਆ ਹੋਇਆ? ਠੀਕ ਆ ਨਾ? ਉਹ ਭਾਈ ਸਾਹਿਬ, ਪਰਚੇ ਪੁਰਚਿਆਂ ਦੀ ਗੱਲ ਛੱਡ ਦੋ, ਪਰਚੇ
ਹੈਂਡ ਫ੍ਰੀ ਕਰ।
ਹੈਂਡ ਫ੍ਰੀ।
ਮਰਦਾਂ ਤੇ ਪੈਂਦੇ ਹੁੰਦੇ ਆ, ਜਨਾਨੀਆਂ ਤੇ ਨਹੀਂ ਪੈਂਦੇ ਹੁੰਦੇ।
ਤੇ ਇਹ ਵੀ ਕਹਿੰਦਾ ਮੈਂ ਪਰਚੇ ਪੁਰਚਾ ਡਰਦਾ ਨਹੀਂ, ਮੈਂ ਪਰਚੇ ਫੜਦਾ ਪੈਂਦੇ ਆ।
ਚਲੋ ਇੱਕ ਵਾਰੀ ਆਹ ਸੁਣਾਓ, ਬਾਅਦ ਚ ਬੋਲਿਓ।
ਉਹ ਭਾਈ ਸਾਹਿਬ, ਪਰਚੇ ਪੁਰਚਿਆਂ ਦੀ ਗੱਲ ਛੱਡ ਦੋ, ਪਰਚੇ ਮਰਦਾਂ ਤੇ ਪੈਂਦੇ ਹੁੰਦੇ ਆ, ਜਨਾਨੀਆਂ ਤੇ ਨਹੀਂ ਪੈਂਦੇ ਹੁੰਦੇ। ਤੇ ਆ ਤੇਰੀ ਗੱਲ ਦਾ ਹੀ ਜਵਾਬ ਦਿੱਤਾ ਮੈਂ, ਜਿਹੜੀਆਂ ਫੁੱਦੂ ਹਰਕਤਾਂ ਤੁਸੀਂ ਕੀਤੀਆਂ ਨਾ, ਫੋਟੋਆਂ ਜਵਾਕਾਂ ਨੂੰ ਸੈਂਡ ਕਰ, ਕਦੇ ਕਿਸੇ ਨੂੰ ਕਰ, ਕਦੇ ਕਿਸੇ ਨੂੰ ਕਰ, ਇਹ ਤੁਹਾਡਾ ਵੀ ਸਾਰਾ ਕੁਝ ਮਟੀਰੀਅਲ ਸਭ ਲੋਕਾਂ ਕੋਲੇ ਪਿਆ ਹੋਇਆ। ਤੁਸੀਂ ਵੀ ਜਿਹੜੀਆਂ ਠੱਗੀਆਂ ਮਾਰੀਆਂ ਨਾ, ਸਾਰਾ ਕੁਝ ਸਾਡੇ ਕੋਲੇ ਹੈਗਾ ਰਿਕਾਰਡ, ਇੱਕ ਇੱਕ ਬੱਚੇ ਦਾ ਤੇ ਤੇਰੇ ਦਾ ਵੀ।
ਇਹ ਕਰੇ
ਸਾਨੂੰ ਵੀ ਪਤਾ ਕਿੰਨੇ ਕੁ ਤੁਸੀਂ ਦੁੱਧ ਧੋਤੇ ਹੈਗੇ ਆ ਤੁਸੀਂ, ਠੀਕ ਆ ਨਾ? ਜਿਹੜਾ ਕੰਮ ਤੂੰ ਕਹੀ ਜਾਂਦਾ ਨਾ ਪਰਚਾ ਕਰਾਉਣਾ ਕਰਾਉਣਾ, ਇਹ ਤੈਨੂੰ ਤੇਰਾ ਬਾਹਰ ਬੈਠੇ ਦਾ ਹੀ ਕੰਮ ਕਰਾ ਦੇਣਾ ਸੀ।
ਠੀਕ ਹੈ ਜੀ।
ਤੇ ਉਤੋਂ ਉਤੋਂ
ਭਾਈ ਸਾਹਿਬ, ਪਰਚੇ ਪੁਰਚਿਆਂ ਦੀ ਗੱਲ।
ਸੈਂਡ ਕਰ ਦਿਓ।
ਉਤੋਂ ਸਾਡੇ ਨਾਲ ਠੱਗੀ ਮਾਰ ਕੇ ਉੱਤੇ ਕਹਿੰਦਾ ਮੈਂ ਤੁਹਾਡੇ ਕੋਲ ਅਹ ਮੇਰੇ ਕੋਲ ਤੁਹਾਡਾ ਰਿਕਾਰਡ ਪਿਆ ਹੈ, ਸਾਡੀਆਂ ਜਾਲੀ ਫੋਟੋਆਂ ਬਣਾ ਕੇ ਲਿਖ ਕੇ ਵੀ ਤੁਸੀਂ ਠੱਗੀ ਮਾਰੀ ਐ ਜੋ, ਤੇ ਸਾਨੂੰ ਸਾਨੂੰ ਹੀ ਬਲੈਕਮੇਲ ਕਰਨ ਲੱਗ ਗਿਆ, ਕਹਿੰਦਾ ਤੁਹਾਡੀਆਂ ਫੋਟੋਆਂ ਪਾਉਂਗਾ।
ਫਿਰ ਜਿਹੜੇ ਤੁਸੀਂ ਲੋਕ ਜਿਹੜੇ ਲੋਕਾਂ ਤੋਂ ਤੁਸੀਂ ਪੈਸੇ ਲਏ ਸੀ, ਪੈਸੇ ਲਏ ਸੀ, ਉਹਨਾਂ ਦਾ ਕੀ ਕੀਤਾ ਉਹਨਾਂ ਤੋਂ?
ਅਸੀਂ ਕਿਸੇ ਤੋਂ ਪੈਸੇ ਨਹੀਂ ਲੈਂਦੇ, ਸਾਰੇ ਕਲਾਇੰਟਾਂ ਦਾ ਨੰਬਰ ਹੈਗਾ, ਅਸੀਂ ਉਹਨਾਂ ਨਾਲ ਆਫਟਰ ਵੀਜ਼ਾ ਕੀਤਾ ਸੀ ਤੇ ਅਸੀਂ ਇੱਕ ਰੁਪਿਆ ਵੀ ਲਿਆ ਸਕਦੀ, ਉਹਨਾਂ ਦੀ ਐਮਬੈਸੀ ਫੀਸਾਂ ਵੀ ਅਸੀਂ ਵਾਪਸ ਕੀਤੀਆਂ।
ਨਹੀਂ ਨਹੀਂ, ਇਹ ਪੈਸੇ ਤੁਸੀਂ ਆਪਦੇ ਕੋਲੋਂ ਦਿੱਤੇ ਸਰ?
ਹਾਂਜੀ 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 ਸਾਰੇ ਪੈਸੇ ਸਾਡੇ ਕੋਲ ਆਪਦੇ ਕੋਲ,
ਜਿਹੜੇ ਚਾਰ ਵਾਲੀ ਸਟੂਡੈਂਟ ਸੀ, ਉਹਨਾਂ ਪੈਸੇ ਤੁਸੀਂ ਆਪ?
ਸਾਰੇ ਅਸੀਂ ਆਪਦੇ ਕੋਲ ਦਿੱਤੇ ਆ। ਅਸੀਂ ਉਹਨਾਂ ਨਾਲ
ਇਹ ਅਮਾਉਂਟ ਯਾਨੀ ਕਿ ਚੈੱਕ ਕਰਾਈ ਗਿਆ ਜਾਂ ਕੈਸ਼ ਪੇਮੈਂਟ ਹੋਈ ਹੈ ਜਾਂ?
ਜਿਹੜਾ ਪਝੱਤਰ ਲੱਖ ਉਹ ਵੱਖ-ਵੱਖ ਤਰੀਕਿਆਂ ਨਾਲ ਐਗਰੀਮੈਂਟ ਹੈਗਾ ਨੋਟਰੀ ਦਾ, ਉਹ ਕੈਸ਼ ਆ, ਬਾਕੀ ਜਿਹੜਾ ਹੈਗਾ ਖਾਤੇ ਰਾਹੀਂ ਗਿਆ ਪੱਚੀ ਲੱਖ ਰੁਪਏ।
ਸਾਰਾ ਹੈਗਾ ਆਪਣਾ।
ਸਾਰਾ ਰਿਕਾਰਡ ਹੈਗਾ, ਸਾਰਾ ਰਿਕਾਰਡ ਅਸੀਂ ਨਾਲ ਲਾਇਆ ਹੋਇਆ।
ਅੱਛਾ, ਤੁਸੀਂ ਉਹਨਾਂ ਦਾ ਪਰਮਿਟ ਤੋਂ ਬਾਅਦ ਤੁਸੀਂ ਪੈਸੇ ਲੈਣੇ ਸੀ ਉਹਨਾਂ ਤੋਂ ਆਪਣੇ ਤੋਂ?
ਹਾਂਜੀ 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 ਜਦੋਂ ਉਹਨਾਂ ਦਾ ਵੀਜ਼ਾ ਲੱਗ ਜਾਂਦਾ। ਇਹਨੇ ਯੂਕੇ ਦੀ ਵੀਜ਼ਾ ਦੀ ਗੱਲ ਕੀਤੀ, ਆਫਟਰ ਵੀਜ਼ਾ ਲੈਣੀ ਹੈ।
ਆਫਟਰ ਵੀਜ਼ਾ ਲੈਣਾ ਹੀ ਇਹਨਾਂ ਨੇ?
ਸਾਡੇ ਤੋਂ ਸਾਦੀ ਉਹਨਾਂ ਨੇ ਐਮਬੈਸੀ ਫੀਸਾਂ ਹੀ ਵਾਪਸ ਲਈਆਂ, ਸਾਡੇ ਕੋਲ ਵੀਡੀਓ ਵੀ ਪਈਆਂ। ਅਸੀਂ ਉਹਨਾਂ ਨੂੰ ਪੈਸੇ ਮੋੜ ਕੇ ਉਹ ਵੀ ਤੇ ਵੀਡੀਓ ਬਣਾਈਆਂ। ਡੇਢ ਡੇਢ ਦੋ ਦੋ ਲੱਖ ਰੁਪਇਆ ਉਹ ਵੀ ਮੋੜਿਆ, ਪੱਲਿਓਂ ਮੋੜਿਆ ਉਹ ਵੀ। ਹਾਂਜੀ।
ਅੱਛਾ, ਪਹਿਲਾਂ ਵੀ ਤੁਸੀਂ ਫਾਈਲਾਂ ਲਗਾਉਂਦੇ ਰਹੇ ਹੋ ਇਹਨਾਂ ਕੋਲ?
ਪਹਿਲਾਂ ਹਾਂਜੀ, ਅਸੀਂ ਨਹੀਂ, ਇਹ- ਇਹਨਾਂ ਕੋਲ ਅਸੀਂ ਪਹਿਲੀ ਵਾਰੀ ਫਸੇ ਹਾਂ। ਇਹਨਾਂ ਕੋਲ ਪਹਿਲੀ ਵਾਰੀ ਫਸੇ ਹਾਂ ਕਿਉਂਕਿ ਇਹਦੇ ਹਸਪਤਾਲ ਇਹ ਮੈਨੂੰ ਜਿਹੜਾ ਮੇਰਾ ਦੋਸਤ ਆ, ਉਹਦੇ ਵਿਆਹ ਤੇ ਮਿਲਿਆ ਸੀ, ਉਹਦਾ ਇਹ ਅੱਗੇ ਮਿੱਤਰ ਸੀ। ਬਾਅਦ 'ਚ ਉਹ ਠੱਗੀ ਵੱਜੀ, ਉਹ ਵੀ ਮੁੱਕਰ ਗਿਆ, ਕਹਿੰਦਾ ਮੇਰਾ ਕੋਈ ਲੈਣਾ ਦੇਣਾ ਨਹੀਂ।
ਠੀਕ ਹੈ।